ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਲਗਾਤਾਰ ਅੱਜ ਛੇ ਦਿਨ ਹੋ ਗਏ ਨੇ, ਹਲਕਾ ਖੰਨੇ ਦਾ ਪਿੰਡ ਸੀਆਂ ਦੌਦ ਜਿਹੜਾ ਹੈ ਉਹ ਸੁਰਖੀਆਂ ਦੇ ਵਿੱਚ ਹੈ, ਸੁਰਖੀਆਂ ਦੇ ਵਿੱਚ ਹੈ। Bhavkirt ਅਗਵਾ ਕੀਤਾ ਗਿਆ, ਪਹਿਲਾਂ ਕਰੋੜ ਦੀ ਫਿਰ ਤੀਹ ਲੱਖ ਦੀ ਫਿਰੌਤੀ ਮੰਗੀ ਗਈ। ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ। ਮੌਕੇ ਤੇ ਦੋ ਨੌਜਵਾਨ ਜ਼ਖਮੀ ਹੋਏ ਬੁਰੀ ਤਰ੍ਹਾਂ ਅਤੇ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦਾ ਨਾਮ Jaspreet ਸਿੰਘ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ ਕਿ Jaspreet ਸਿੰਘ, ਜਿਨ੍ਹਾਂ ਵੱਲੋਂ ਸੀਆ ਦੌਦ ਦੇ ਪਿੰਡ, ਆਪਣੇ ਹੀ ਪਿੰਡ ਦੇ ਗੁਆਂਢੀਆਂ ਦਾ ਬੱਚਾ ਅਗਵਾ ਕੀਤਾ ਗਿਆ ਸੀ Bhavkirt ਸਿੰਘ। ਹਾਲਾਂਕਿ ਜੇ ਗੱਲ ਕਰੀਏ ਜਸ Jaspreet ਸਿੰਘ ਦੀ, Jaspreet ਸਿੰਘ ਅੰਮ੍ਰਿਤਧਾਰੀ, ਅੰਗੇਜਮੈਂਟ ਉਹਦੀ ਹੋਈ ਵੀ ਹੈ। ਉਸ ਦੀ ਮੰਗੇਤਰ ਜਿਹੜੀ ਉਸ ਦੀ ਮੰਗੇਤਰ ਅਤੇ ਜਸਪ੍ਰੀਤ ਦੋਵੇਂ ਕੈਨੇਡਾ ਦੇ ਵਿੱਚ ਰਹਿੰਦੇ ਨੇ। ਆ ਇਸ ਸਾਲ ਦੇ ਲਾਸਟ ਵਿੱਚ ਉਹਨਾਂ ਦਾ ਵਿਆਹ ਹੋ ਜਾਣਾ ਸੀ। ਅਤੇ ਜਿਹੜੇ Bhavkirt ਸਿੰਘ, ਜਿਸ ਬੱਚੇ ਨੂੰ ਅਗਵਾ ਕੀਤਾ ਗਿਆ, ਜਿਸ ਦੀ ਉਮਰ ਸੱਤ ਸਾਲ ਦੇ ਲਗਭਗ ਦੱਸੀ ਜਾ ਰਹੀ ਹੈ, ਅਗਵਾ ਕਰਨ ਦੇ ਸਮੇਂ ਜਸਪ੍ਰੀਤ ਵੱਲੋਂ ਹਰ ਰੋਜ਼ ਉਹਨਾਂ ਨੂੰ ਨਿਤਨੇਮ ਕਰਵਾਇਆ ਜਾਂਦਾ ਸੀ। ਯਾਨੀ ਕਿ Bhavkirt ਬੱਚੇ ਨਾਲ ਕਿਸੇ ਤਰ੍ਹਾਂ ਦਾ ਤਸ਼ੱਦਦ ਨਹੀਂ ਕੀਤਾ Jaspreet ਸਿੰਘ ਨੇ। ਲੇਕਿਨ ਮਾਮਲੇ ਦੇ ਵਿੱਚ ਨਵਾਂ ਮੋੜ, ਕਹਾਣੀ ਦੇ ਵਿੱਚ ਨਵਾਂ ਟਵਿਸਟ ਇਹ ਹੈ ਕਿ Jaspreet ਸਿੰਘ ਦੇ ਮਾਤਾ ਪਿਤਾ ਨੂੰ ਯਕੀਨ ਨਹੀਂ ਹੋ ਰਿਹਾ ਸੀ ਪਹਿਲਾਂ, ਜਦੋਂ ਪੰਜਾਬ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਕਿ ਇਹ ਜਸਪ੍ਰੀਤ ਹੈ। ਉਹਨਾਂ ਕਿਹਾ ਕਿ ਸਾਡਾ ਬੱਚਾ ਤੇ ਕੈਨੇਡਾ ਦੇ ਵਿੱਚ ਹੈ। ਯਾਨੀ ਕਿ ਉਹਨੇ ਆਪਣੀ ਮੰਗੇਤਰ ਨੂੰ ਵੀ ਸਹੁੰ ਪਵਾ ਦਿੱਤੀ ਸੀ ਕਿ ਤੁਸੀਂ ਮੇਰੇ ਪੇਰੈਂਟਸ ਨੂੰ ਦੱਸਣਾ ਨਹੀਂ ਕਿ ਜਸਪ੍ਰੀਤ ਪੰਜਾਬ ਦੇ ਵਿੱਚ ਹੈ। WhatsApp ਤੇ ਗੱਲ ਹੁੰਦੀ ਰਹੀ ਪਰਿਵਾਰ ਦੀ, ਨੰਬਰ ਜਿਹੜਾ ਹੈ ਕੈਨੇਡਾ ਦਾ ਚੱਲਦਾ ਰਿਹਾ। ਆਖਰਕਾਰ ਜਸਪ੍ਰੀਤ ਨੇ ਅਜਿਹੀ ਵੱਡੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ? ਜਦੋਂ ਪਟਿਆਲਾ ਦੇ ਹਸਪੀਟਲ ਦੇ ਵਿੱਚ ਉਹਦੀ ਡੈੱਡ ਬੋਡੀ ਪਈ ਸੀ, ਪੋਸਟਮਾਰਟਮ ਹੋਇਆ ਸੀ, ਉਹ ਜਿੰਨੀ ਦੇਰ ਤੱਕ ਉਹਨਾਂ ਦੇ ਮਾਤਾ ਪਿਤਾ ਨੇ ਵੇਖ ਨਹੀਂ ਲਿਆ, ਉਨੀ ਦੇਰ ਤੱਕ ਯਕੀਨ ਹੀ ਨਹੀਂ ਹੋਇਆ ਕਿ ਸਾਡਾ ਬੱਚਾ ਤਾਂ ਆਪਣੀ ਮੰਗੇਤਰ ਦੇ ਨਾਲ ਕੈਨੇਡਾ ਦੇ ਵਿੱਚ ਰਹਿੰਦਾ ਹੈ। Jaspreet ਅੰਮ੍ਰਿਤਧਾਰੀ ਸੀ, ਉਹਨਾਂ ਦੇ ਦਾਦਾ ਅੰਮ੍ਰਿਤਧਾਰੀ ਨੇ, ਯਾਨੀ ਕਿ ਉਹਨਾਂ ਦੇ ਦਾਦਾ ਵੱਲੋਂ ਗੁਰੂ ਘਰ ਦਾ ਪ੍ਰਕਾਸ਼ ਹੈ ਕਮਰਾ ਬਣਾ ਕੇ ਕੀਤਾ ਹੋਇਆ ਹੈ ਪਿੰਡ ਸੀਆਂ ਦੌਦ ਦੇ ਵਿੱਚ। ਨਿਤਨੇਮ ਸਿਖਾਉਂਦੇ ਨੇ ਬੱਚਿਆਂ ਨੂੰ, Bhavkirt ਨੂੰ ਵੀ ਸਿਖਾਇਆ ਗਿਆ ਉਹਨਾਂ ਦੇ ਦਾਦਾ ਵੱਲੋਂ। ਲੇਕਿਨ ਕਿਸ ਦੀ ਸ਼ਹਿ ਤੇ ਉਹਨਾਂ ਨੇ ਕੰਮ ਕੀਤਾ, ਕਿਵੇਂ ਕੀਤਾ, ਇਹ ਇੱਕ ਕਹਾਣੀ ਦੇ ਵਿੱਚ ਬੜਾ ਵੱਡਾ ਟਵਿਸਟ ਬਣਿਆ ਹੋਇਆ ਹੈ। Jaspreet ਸਿੰਘ ਦਾ ਕਤਲ ਹੋਇਆ ਇਨਕਾਊਂਟਰ ਦੇ ਵਿੱਚ। ਜਸਪ੍ਰੀਤ ਨੂੰ ਇੰਨੇ ਪੈਸਿਆਂ ਦੀ ਕਿਉਂ ਲੋੜ ਸੀ? ਉਹ ਆਪਣੇ ਸਾਥੀਆਂ ਦੇ ਜਿਹੜੇ ਨਾਲ ਉਹਦੇ ਨੇ, ਉਹਨਾਂ ਵੱਲੋਂ ਹੁਣ ਖੁਲਾਸੇ ਹੋਣਗੇ, ਇਨਵੈਸਟੀਗੇਸ਼ਨ ਹੋਵੇਗੀ, ਰਿਮਾਂਡ ਤੇ ਉਹ ਚੱਲ ਰਹੇ ਨੇ।
ਕਿ ਅਜਿਹੀ ਐਡੀ ਵੱਡੀ ਘਟਨਾ ਨੂੰ Jaspreet ਨਾਮ ਦੇ, ਜਿਨ੍ਹਾਂ ਦਾ ਪਰਿਵਾਰ ਇੱਕ ਚੰਗਾ ਆੜ੍ਹਤੀਆ ਹੈ, ਚੰਗੀ ਜ਼ਮੀਨ, ਚੰਗੀ ਜਾਇਦਾਦ ਹੈ, ਚੰਗਾ ਘਰ-ਬਾਰ ਹੈ, ਜੇਕਰ ਪੈਸਿਆਂ ਦੀ ਲੋੜ ਹੁੰਦੀ, ਉਹਨਾਂ ਨੇ ਦਾਦਾ ਨੇ ਕਿਹਾ ਕਿ ਅਸੀਂ ਤਾਂ ਆਪਣੇ ਆਪ ਨੂੰ ਗਹਿਣੇ ਧਰ ਦਿੰਦੇ। ਅੰਮ੍ਰਿਤਧਾਰੀ ਪਾਠ ਕਰਨ ਵਾਲਾ Jaspreet ਆਖਰਕਾਰ ਕਿਡਨੈਪਰ ਕਿਵੇਂ ਬਣ ਗਿਆ, ਇਸ ਬਾਰੇ ਪੁਲਿਸ ਵੀ ਸਸਪੈਂਸ ਦੇ ਵਿੱਚ ਹੈ ਅਤੇ Jaspreet ਦੇ ਮਾਤਾ-ਪਿਤਾ, ਉਹਨਾਂ ਦੇ ਦਾਦੀ ਦਾਦਾ ਅਤੇ Bhavkirt Singh ਦੇ ਮਾਤਾ-ਪਿਤਾ ਵੀ, ਕਿਉਂਕਿ Bhavkirt ਦੇ ਦਾਦਾ ਨੇ ਐਜ਼ ਏ Jaspreet ਦੇ ਸ਼ਾਦੀ ਕਰਾਉਣ ਦੇ ਵਿੱਚ ਵਿਚੋਲਗਿਰੀ ਦੀ ਜਿਹੜੀ ਭੂਮਿਕਾ ਨਿਭਾਈ ਸੀ, ਯਾਨੀ ਕਿ ਉਹ ਵਿਚੋਲੇ ਬਣੇ ਸੀ। Bhavkirt ਨੂੰ ਕਿਉਂ ਕਿਡਨੈਪ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਧੰਨਵਾਦ।